ਕੀ ਨਾਮ ਮਾਤਾ ਜੀ ਤੁਹਾਡਾ?
ਮੇਰਾ ਨਾਂ ਸੁਰਿੰਦਰ ਕੌਰ ਹੈ।
ਤੇ ਇਹ ਜਿਹੜੇ ਲੜਕੀ ਮੰਜੇ ਤੇ ਲੰਮੇ ਪਈ ਹੈ, ਕੀ ਲੱਗਦੀ ਤੁਹਾਡੀ?
ਸਾਡੀ ਬੱਚੀ ਲੱਗਦੀ ਹੈ ਜੀ, ਬੇਟੀ ਆ।
ਤੇ ਕੀ ਹੋਇਆ ਕੀ ਇਹਨਾਂ ਨੂੰ?
ਇਹਨਾਂ ਨੂੰ ਜੀ ਰੋਟੀ ਨਹੀਂ ਇਹਨਾਂ ਦੀ ਲੰਘਦੀ ਹੈ, ਗਲੇ ਨਾ ਚਾਹ ਨਾ ਪਾਣੀ, ਕੋਈ ਚੀਜ਼ ਨਹੀਂ ਲੰਘਦਾ।
ਕਿੰਨਾ ਚਿਰ ਹੋ ਗਿਆ ਇਸ ਤਰ੍ਹਾਂ ਇਹਨਾਂ?
ਇਹਨੂੰ ਇਹਨੂੰ ਮਹੀਨਾ ਡੇਢ ਮਹੀਨੇ ਹੋ ਗਏ ਮੇਰਾ।
ਅੱਛਾ, ਤੇ ਹੁਣ ਰੋਟੀ ਪਾਣੀ ਕਦੋਂ ਦਾ ਬੰਦ ਕੀਤਾ ਹੋਇਆ ਇਹਨਾਂ?
ਰੋਟੀ ਪਾਣੀ ਕੀਤੇ ਨੂੰ ਬੜੇ ਦਿਨ ਹੋ ਗਏ, ਹੁਣ ਕਦੀ ਵੀ ਨਹੀਂ ਲੰਘੇ ਰੋਟੀ ਪਾਣੀ।
ਪਾਣੀ ਕੱਲਾ ਪੀਂਦਾ ਹੈ?
ਪਾਣੀ ਪੀਂਦੇ ਆ।
ਤੇ ਇਹਨਾਂ ਦਾ ਘਰ ਵਾਲਾ ਕੀ ਕੰਮ ਕਰਦਾ?
ਘਰ ਵਾਲਾ ਜੀ ਇਹਨਾਂ ਦਾ ਦਿਮਾਗ ਹਿੱਲਿਆ, ਉਹ ਘਰੇ ਰਹਿੰਦਾ, ਨਾ ਉਹ ਕੰਮ ਕਰੇ ਮਨੀ, ਉਹ ਨਹੀਂ ਕੰਮ ਧੰਦਾ।
ਦਿਮਾਗ 'ਚ ਨੁਕਸ ਹੈ?
ਦਿਮਾਗ 'ਚ ਨੁਕਸ।
ਬੱਚੇ ਕਿੰਨੇ ਇਹਨਾਂ ਦੇ?
ਬੱਚੇ ਗੁੱਡੀ ਹੈ ਜੀ ਇੱਕ।
ਅੱਛਾ, ਤੇ ਹੁਣ ਕੀ ਮੰਗ ਕੀ ਕਰਦੇ ਸਮਾਜ ਸੇਵੀਆਂ ਤੋਂ ਤੁਸੀਂ?
ਬੱਚੀ ਦਾ ਇਲਾਜ ਹੋਣਾ ਚਾਹੀਦਾ ਤੇ ਮੈਂ ਗਰੀਬਣੀ ਹੈ ਤੇ ਮੇਰੇ ਕੋਲ ਨਹੀਂ।
ਕੀ ਆਂਦੇ ਡਾਕਟਰ, ਕੀ ਆਂਦੇ, ਕਿੰਨਾ ਖਰਚਾ ਆਂਦੇ?
ਖਰਚ ਤੇ ਡਾਕਟਰ ਬਹੁਤ ਮੰਗ ਲੈਂਦੇ ਆ ਭਾਈ, ਦੋ ਲੱਖ ਤਾਈਂ ਪਹੁੰਚ ਜਾਂਦੇ ਆ।
ਹੁਣ ਇਲਾਜ ਹੀ ਕਰਾਉਣਾ ਚਾਹੁੰਦੇ ਤੁਸੀਂ?
ਹਾਂਜੀ।
ਬਲਵਿੰਦਰ ਕੌਰ। ਮੈਂ ਭਾਜੀ ਬਿਮਾਰ ਹਾਂ।
ਕੀ ਹੋਇਆ ਕੀ?
ਮੇਰੇ ਗਲੇ 'ਚ ਪ੍ਰੋਬਲਮ।
ਹੂੰ। ਕਦੋਂ ਦੀ ਹੈ ਜੀ?
ਹੋ ਗਏ ਢਾਈ ਮਹੀਨੇ ਹੋ ਗਏ। ਹਾਂਜੀ, ਮਹੀਨਾ ਹੋ ਗਿਆ, ਰੋਟੀ ਪਾਣੀ ਨਹੀਂ ਖਾਧਾ ਜਾਂਦਾ।
ਹੂੰ।
ਇੱਦਾਂ ਪਾਣੀ ਘੁੱਟ ਪੀਦਾ, ਉਹ ਵੀ ਬਾਹਰ ਨਿਕਲ ਜਾਂਦਾ। ਜੇ ਕੋਈ ਉੱਦਾਂ ਦੁੱਧ ਦੱਧ ਪੀਂਦੀ, ਉਹ ਵੀ ਬਾਹਰ ਨਿਕਲ ਜਾਂਦਾ। ਇਲਾਜ ਪੈਸੇ ਦਾ ਕਰਕੇ ਨਹੀਂ ਕਰਾਉਂਦੇ। ਘਰ ਵਾਲੇ ਦੇ ਦਿਮਾਗੀ ਹਾਲਤ ਵਾ ਤੇ ਉਹ ਕੁਛ ਨਹੀਂ ਕਰਦਾ, ਘਰੇ ਬੈਠਾ ਰਹਿੰਦਾ।
ਬੱਚੇ ਕਿੰਨੇ ਤੁਹਾਡੇ?
ਬੱਚੇ ਇੱਕ ਗੁੱਡੀ ਮੇਰੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਅਸੀਂ ਕਹਿੰਦੇ ਵੀ ਸਾਡੀ ਇਲਾਜ ਵਾਸਤੇ ਮੰਗਤ ਕ- ਕਰੋ।
ਸਹਾਇਤਾ ਹੋਵੇ ਇਲਾਜ ਵਾਸਤੇ।
ਹਾਂਜੀ।
ਹਾਂ ਭੈਣ ਜੀ ਤੁਹਾਡਾ?
ਬਲਜਿੰਦਰ ਕੌਰ।
ਤੇ ਜਿਹੜੀ ਮੰਜੇ ਤੇ ਪਈ ਆ ਭੈਣ, ਇਹਦਾ ਨਾਂ ਕੀ ਹੈ ਜੀ?
ਇਹਦਾ ਨਾਮ ਬਲਵਿੰਦਰ ਕੌਰ।
ਕੀ ਗੱਲ ਹੋਈ ਇਹਨਾਂ ਨੂੰ?
ਇਹਨਾਂ ਦੇ ਗਲੇ 'ਚ ਨੁਕਸ।
ਕਦੋਂ ਤੋਂ ਇਸ ਤਰ੍ਹਾਂ ਹੈ?
ਕਾਫੀ ਚਿਰ ਹੋ ਗਿਆ, ਢਾਈ ਢਾਈ ਕੁ ਮਹੀਨੇ ਹੋ ਗਏ ਹੋਣੇ ਆ।
ਤੇ ਰੋਟੀ ਪਾਣੀ ਖਾਂਦੇ ਨਹੀਂ ਹੁਣ?
ਨਹੀਂ।
ਹਾਂ ਹਾਂ। ਕਿ ਰੋਟੀ ਪਾਣੀ ਕਦੋਂ ਦਾ ਬੰਦ ਕੀਤਾ?
ਕਾਫੀ ਚਿਰ ਹੋ ਗਿਆ, ਮਹੀਨਾ ਡੇਢ ਮਹੀਨਾ ਹੋ ਗਿਆ ਰੋਟੀ ਪਾਣੀ ਬੰਦ ਕੀਤੇ।
ਤੇ ਕੀ ਗੱਲ, ਇਲਾਜ ਕਿਉਂ ਨਹੀਂ ਕਰਾਉਂਦੇ ਪਏ?
ਇਲਾਜ ਭਾਜੀ ਗਰੀਬੀ ਇੰਨੀ ਆ, ਰੋਟੀ ਵੀ ਅੱਗੇ ਇਹ ਕਮਾ ਕੇ ਮਾਤਾ ਨੂੰ ਤੇ ਆਪਣੀ ਬੇਟੀ ਨੂੰ ਦਿੰਦੀ ਸੀ। ਹੁਣ ਵਿੱਚ ਕੋਈ ਕਮਾਈ ਵਾਲਾ ਨਹੀਂ ਇੱਥੇ ਹੈਗਾ, ਰੋਟੀ ਦਾ ਪਤਾ ਨਹੀਂ ਇਹ ਕਿਸ ਤਰ੍ਹਾਂ ਸਾਰਦੀਆਂ ਮਾਵਾਂ ਧੀਆਂ ਹੁਣ।
ਤੇ ਜਿਹੜਾ ਘਰ ਵਾਲਾ ਇਹਨਾਂ ਦਾ, ਉਹ ਕੀ ਕੰਮ ਕਰਦਾ?
ਉਹਦੇ ਦਿਮਾਗ 'ਚ ਨੁਕਸ ਆ, ਉਹ ਕੋਈ ਕੰਮ ਨਹੀਂ ਕਰਦਾ। ਕਾਫੀ ਚਿਰ ਤੋਂ ਹੀ ਮਾਂ ਕੋਲ ਰਹਿਣ ਡਈ ਆ ਤੇ ਆਪਣਾ ਗੁਜ਼ਾਰਾ ਕਰਨ ਡਈ ਸੀ।
ਤੇ ਹੁਣ ਕੀ ਆਂਦੇ, ਕੀ ਡਾਕਟਰ ਕੀ ਆਂਦੇ ਆ?
ਡਾਕਟਰ ਆਪਰੇਸ਼ਨ ਦਾ ਸਰ ਕਹਿੰਦੇ ਆ।
ਤੇ ਆਪਰੇਸ਼ਨ ਕਰਾਉਂਦੇ ਕਿਉਂ ਨਹੀਂ ਤੁਸੀਂ?
ਸਰ ਗਾੜੀ ਕੁਛ ਦਿਖਦਾ ਨਹੀਂ ਆ, ਦਵਾਈ ਵਾਸਤੇ ਵੀ ਪਤਾ ਨਹੀਂ ਕੋਈ ਸੌ ਪੰਜਾਹ ਦੇ ਜਾਂਦਾ, ਦਵਾਈ ਲੈ ਲਈਦੀ ਆ, ਕੁਛ ਨਹੀਂ ਦਿਸਦਾ ਗਾੜੀ। ਆਪਰੇਸ਼ਨ ਤੁਹਾਨੂੰ ਪਤਾ ਅੱਜ ਕੱਲ੍ਹ ਮੁਫਤ ਥੋੜ੍ਹਾ ਹੁੰਦੇ ਪੈਸਾ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਸਰ ਕਰਦੇ ਆ ਕਿ ਇਹਦੀ ਵਿਚਾਰੀ ਦੀ ਬੱਚੀ ਵੀ ਛੋਟੀ ਆ ਤੇ ਇਹਦਾ ਇਲਾਜ ਹੋ ਜੇ।